ਮੇਰਾ ਨਾਮ ਦਲਵੀਰ ਸਿੰਘ, ਪਿੰਡ ਸ਼ੇਰਪੁਰ ਸੋਢੀਆਂ। ਮੈਨੂੰ ਸੀਐਮ ਸਾਹਿਬ ਦੇ ਸਦਕਾ ਫਾਇਰ ਬ੍ਰਿਗੇਡ ਦੇ ਵਿੱਚ ਡਰਾਈਵਰ ਆਪਰੇਟਰ ਦੀ ਨੌਕਰੀ ਮਿਲੀ ਹੈ। ਮੈਂ ਸੀਐਮ ਸਾਹਿਬ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ। ਤੇ ਦੂਸਰੀ ਗੱਲ ਇਹ ਆ, ਸਰਕਾਰੀ ਨੌਕਰੀ ਦੇ ਮਿਲਣ ਕਾਰਨ ਮੇਰਾ ਜਿਹੜਾ ਜੀਵਨ ਆ ਉਹ ਸਿਕਿਉਰ ਹੋਇਆ। ਪ੍ਰਾਈਵੇਟ ਨੌਕਰੀ ਕਰ ਰਿਹਾ ਸੀਗਾ 13-14 ਸਾਲਾਂ ਤੋਂ, ਤੇ ਉਹਦੇ ਵਿੱਚ ਥੋੜ੍ਹਾ ਜਿਹਾ ਬੰਦਾ ਡਰ ਕੇ ਰਹਿੰਦਾ ਤੇ ਆਪਦੀ ਜਿਹੜੀ ਲਾਈਫ ਆ ਤੇ ਆਪਦੇ ਚਾਅ ਆ ਉਹ ਨਹੀਂ ਪੂਰੇ ਕਰ ਸਕਦਾ, ਕਿਉਂਕਿ ਤਨਖਾਹ ਬਹੁਤ ਘੱਟ ਹੁੰਦੀ ਆ ਤੇ ਨਾ ਹੀ ਉਹਦੇ ਵਿੱਚ ਬੰਦਾ ਆਪਦੀ ਮਰਜ਼ੀ ਨਾਲ ਕੋਈ ਖਾ ਸਕਦਾ, ਪਹਿਨ ਸਕਦਾ, ਉੱਠ ਸਕਦਾ, ਠੀਕ ਹੈ। ਦੂਸਰੀ ਗੱਲ, ਮੈਂ ਦੁਬਾਰਾ ਫੇਰ ਸੀਐਮ ਸਾਹਿਬ ਦਾ ਬਹੁਤ ਧੰਨਵਾਦੀ ਹਾਂ ਵੀ ਉਹਨਾਂ ਨੇ ਮੈਨੂੰ ਨਿਮਾਣੇ ਜਿਹੇ ਬੰਦੇ ਨੂੰ ਇੱਕ ਨੌਕਰੀ ਦਾ ਮੌਕਾ ਦਿੱਤਾ। ਸਾਡੇ ਪੰਜਾਬ ਦੇ ਵਿੱਚ ਜੋ ਕਿ ਅਸੀਂ ਨੌਕਰੀ ਨੂੰ ਭੁੱਲ ਚੁੱਕੇ ਸੀ, ਸਰਕਾਰੀ ਨੌਕਰੀ ਨੂੰ, ਹੁਣ ਅਸੀਂ ਬਹੁਤ ਧੰਨਵਾਦੀ ਹਾਂ ਕਿ ਸਾਨੂੰ ਇੱਕ ਇਮਾਨਦਾਰ ਸੀਐਮ ਸਾਹਿਬ ਮਿਲੇ ਨੇ, ਜੋ ਕਿ ਬਿਨਾਂ ਕਿਸੇ ਸਿਫਾਰਸ਼ ਤੋਂ, ਬਿਨਾਂ ਕਿਸੇ ਰਿਸ਼ਵਤ ਤੋਂ, ਬਿਨਾਂ ਪੈਸੇ ਟੁੱਕਰ ਤੋਂ ਆਮ ਘਰਾਂ ਦੇ ਬੱਚਿਆਂ ਨੂੰ ਨੌਕਰੀ ਦੇਣ ਦਾ ਵਚਨਬੱਧ ਪੂਰਾ ਕਰ ਰਹੇ ਨੇ।
ਅਸੀਂ ਤੁਹਾਨੂੰ ਇੱਥੋਂ ਬਿਨਾਂ ਸਿਫਾਰਿਸ਼ ਤੇ ਬਿਨਾਂ ਪੈਸੇ ਦੇ ਕੁਰਸੀਆਂ ਤੇ ਬਿਠਾ ਰਹੇ ਹਾਂ, ਤਾਂ ਉਹਨਾਂ ਕੁਰਸੀਆਂ ਤੇ ਬਹਿ ਕੇ ਤੁਸੀਂ ਵੀ ਬਿਨਾਂ ਸਿਫਾਰਿਸ਼ ਤੇ ਬਿਨਾਂ ਪੈਸੇ ਦੇ ਕੰਮ ਕਰਨੇ ਆ ਲੋਕਾਂ ਦੇ, ਲੋਕਾਂ ਨੂੰ ਇਨਸਾਫ ਦੇਣਾ, ਲੋਕਾਂ ਦੀਆਂ ਦੁਆਵਾਂ ਬਹੁਤ ਵੱਡੀ ਕਰੰਸੀ ਹੈ, ਉਹਦੀ ਕੋਈ ਕੀਮਤ ਨਹੀਂ।
ਜੋ ਮੈਂ ਪੇਸ਼ੇ ਦੇ ਵਿੱਚ ਡਰਾਈਵਰ ਆਪਰੇਟਰ ਹੋਇਆਗਾ ਫਾਇਰ ਬ੍ਰਿਗੇਡ ਦੇ ਵਿੱਚ, ਵੀ ਡਰਾਈਵਰ ਨੇ ਕੇਰਾਂ ਘਰੋਂ ਚਲੇ ਜਾਂਦਾ, ਇਹ ਨਹੀਂ ਪਤਾ 2 ਦਿਨ ਨਾ ਆਵੇ, 10 ਦਿਨ ਨਾ ਆਵੇ, 4 ਦਿਨ ਨਾ ਆਵੇ। ਹੁਣ ਅਸੀਂ 8 ਘੰਟੇ ਲਾ ਕੇ ਆਪਦੇ ਘਰੇ ਪੂਰਨ ਤੌਰ ਤੇ ਜਾ ਸਕਦੇ ਹਾਂ ਤੇ ਆਪਦੇ ਬੱਚਿਆਂ ਨਾਲ ਆਪਦੀ ਜ਼ਿੰਦਗੀ ਜਿਉ ਸਕਦੇ ਹਾਂ। ਪਿਛਲੇ 45-46 ਸਾਲਾਂ ਤੋਂ ਇਸ ਡਿਪਾਰਟਮੈਂਟ ਵਿੱਚ ਕੋਈ ਵੀ ਨੌਕਰੀ ਨਹੀਂ ਨਿਕਲੀ। ਜਦੋਂ ਦੀ ਪੰਜਾਬ ਦੇ ਵਿੱਚ ਭਗਵੰਤ ਮਾਨ ਸਾਹਿਬ ਦੀ ਸਰਕਾਰ ਆਈ ਆ, ਉਦੋਂ ਦੀ ਇੱਕ ਉਮੀਦ ਜਾਗੀ ਆ ਵੀ ਹੁਣ ਸਾਨੂੰ ਸਰਕਾਰੀ ਨੌਕਰੀ ਮਿਲੂਗੀ ਆਮ ਘਰ ਦੇ ਬੱਚਿਆਂ ਨੂੰ। ਹੁਣ ਇਹ ਆ ਵੀ ਜਿਹੜੇ ਬੱਚੇ ਟੈਲੈਂਟ ਨੇ ਤੇ ਆਪਦੇ ਦਮ ਤੇ ਸਟਰਗਲ ਕਰਦੇ ਨੇ, ਉਹਨਾਂ ਨੂੰ ਨੌਕਰੀ ਮਿਲ ਰਹੀ ਆ। ਅਸੀਂ ਸੀਐਮ ਸਾਹਿਬ ਦੇ ਬਹੁਤ ਧੰਨਵਾਦੀ ਆ, ਕਿਉਂਕਿ ਉਹਨਾਂ ਨੇ ਇੰਨੇ ਘੱਟ ਸਮੇਂ 'ਚ 2.5 ਸਾਲਾਂ ਦੀ ਸਰਕਾਰ ਦੇ ਵਿੱਚ ਵਿੱਚ ਸਾਨੂੰ ਨੌਕਰੀ ਦਾ ਮੌਕਾ ਦਿੱਤਾ ਤੇ ਅਸੀਂ ਸਿਲੈਕਟ ਹੋਏ ਆ ਇਹਦੇ ਵਿੱਚ ਬਗੈਰ ਕਿਸੇ ਰਿਸ਼ਵਤ ਤੋਂ, ਆਪਦੀ ਮੈਰਿਟ ਦੇ ਤੇ ਆਪਦੇ ਦਮ ਦੇ ਆਧਾਰ ਤੇ। ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ।